सप्तो नाम श्री वागुरु साहिब जी तनासरि महला पञ्जवा दीन दर्द निवार निवारकुर ਰਾਖੈ ਜਨ ਕੀ ਆਪ ਤਰਣ ਤਰਣਾ ਹਰ ਨਿਦ ਦੁਖ ਨਾ ਸਕੈ ਬਿਆਪ ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨਕੀ ਆਪ ਤਾਰਨ ਤਾਰਨ ਹਰ ਨਿਦ ਦੂਖ ਨਾ ਸਕੈ ਬਿਆਪ ਸਾਧੂ ਸੰਗ ਭਜੋ ਗੋਪਾਲ ਆਨ ਸੰਜਮ ਕਿਛ ਨਾ ਸੂਝੈ एहे जतन काट कल काल रहाओ आद अन्त तिस बिना नहीं कोए जन्म मरण निवार हर जप ਸਿਮਰ ਸੁਆਮੀ ਸੋਈ ਬੇਦ ਸਿਮਰਤ ਕਥੈ 사ਸਤ ਭਗਤ ਕਰਹਿ ਬੀਚਾਰ ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ ਅੰਧਾਰ चरण कमल आधार जनका रास पूंजी एक ताण माण बाण साचा नानक की प्रभ टेक ਰਨ ਕਮਲ ਆਧਾਰ ਜਨਕ ਰਾਸ ਪੂੰਜੀ ਏਕ ਤਾਣ ਮਾਣ ਦੀ ਬਾਣ ਸਾਚਾ ਨਾਨਕ ਕੀ ਪ੍ਰਭ ਟੇਕ ਵਾਹਿ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ